ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਣਾ ਹੋ ਗਿਆ 14ਵਾਂ ਦਿਨ ਗਰਾਊਂਡ 'ਚ ਤੇ ਕੈਂਪ ਵੀ ਚੱਲ ਰਿਹਾ ਪੂਰਾ ਜੋਰਾਂ ਸ਼ੋਰਾਂ ਤੇ, ਤੇ ਮੁੰਡੇ ਪੂਰੀ ਦੱਬ ਕੇ ਮਿਹਨਤ ਲਾ ਰਹੇ ਨੇ। ਤੇ ਜੇ ਕਿਸੇ ਮੇਰੇ ਵੀਰ ਭਰਾ ਨੇ ਆਉਣਾ ਹੋਵੇ ਪਿੰਡ ਨਲ, ਫ੍ਰੀ ਕੈਂਪ ਆ ਤੇ ਆ ਸਕਦਾ ਹੈ। ਤੇ ਤੁਹਾਨੂੰ ਦਿਖਾਉਣੇ ਆ ਅੱਗੇ ਮਿਹਨਤ ਦੇ ਜਲਵੇ ਅੱਜ। ਅੱਜ ਵੈਸੇ ਲਾਈ ਤੇ ਗਰਾਊਂਡ ਹੀ ਜਾਊਗੀ ਤੇ ਬਾਕੀ ਮਿਹਨਤ ਘੱਟ ਹੀ ਆ, ਆਪਾਂ ਲਾਵਾਂਗੇ ਮਿਹਨਤ ਹਲਕੀ ਹਲਕੀ, ਜਿੰਨੀ ਕੁ ਕੋਚ ਸਾਹਿਬ ਕਹਿਣਗੇ ਉਨੀ ਕੁ ਲਾਵਾਂਗੇ। ਠੀਕ ਹੈ ਜੀ, ਕਰਾਈ ਹੋਈ ਹੈ ਕੋਚ ਸਾਹਿਬ ਨੇ ਮਿਹਨਤ ਚਾਲੂ। ਆ ਮੁੰਡਾ ਲਾਉਣ ਡਿਆ ਵਾ ਟਾਇਰ ਤੇ ਬਾਕੀ ਕਬੱਡੀ ਵਾਲੇ ਲਾਉਣ ਡੇ ਆ ਕਬੱਡੀ ਦੀ ਮਿਹਨਤ। ਠੀਕ ਆ ਤਿਆਰੀ ਅੱਜ। ਪਤਾ ਨਹੀਂ ਕੱਲ੍ਹ ਸੰਡੇ ਸੀ, ਸੰਡੇ ਤੋਂ ਬਾਅਦ ਨੈਕਸਟ ਡੇ ਅੱਜ ਬੰਦੇ ਘੱਟ ਆਏ ਆ। ਵੇਖੋ ਪੈਣ ਦੀਆਂ ਕਹਿੰਦੇ ਲੱਖ ਲੱਖ ਵਾਲੀਆਂ ਕਬੱਡੀਆਂ ਪੈਣ ਦੀਆਂ ਈ ਅੱਜ ਫੇਰ। ਸੋਹਣ ਲਾਲ, ਇੰਦਰ ਮੋਹਨ। ਲਓ ਵੀ ਗਿੱਲਾ ਭਾਜੀ ਲਾਉਣ ਡਿਆ ਵਾ ਟਾਇਰ ਵਾਲੀ ਮਿਹਨਤ ਤੇ ਬਾਕੀ ਲੱਗਣ ਡਈ ਆ ਕਬੱਡੀ ਦੀ, ਤਾਂ ਆਪਾਂ ਵੀ ਹੁਣ ਇਹਨਾਂ ਨਾਲ ਕੰਟੀਨਿਊ ਕਰਨਾ।
ਮੈਂ ਕਹਿੰਦਾ ਛੋਟਾ ਨਹੀਂ ਟਾਇਰ, ਵੱਡਾ ਲਾਈਏ।
ਵੇਖਿਆ ਜਾਂਦਾ ਨਾ ਬੰਦਾ ਕਿਹੜੀ ਸਪੀਡ ਨਾਲ ਜਾਂਦਾ ਵਾ, ਜਾਂਦਾ ਨਾ, ਬਸ ਉਸੇ ਸਪੀਡ ਨਾਲ ਜਾਣਾ।
ਆਪਾਂ ਵੱਡਾ ਲਾਉਣਾ ਅੱਜ।
ਗੁੱਡ ਮਾਰਨਿੰਗ ਭਾਜੀ।
ਵੈਰੀ ਗੁੱਡ ਮਾਰਨਿੰਗ ਜੀ।
ਹੋਰ ਜੀ, ਠੀਕ ਠਾਕ ਜੀ?
ਬਹੁਤ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਕਿਰਪਾ ਬਾਬਿਓ। ਕੋਚ ਸਾਹਿਬ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ? ਅੱਜ ਕਿੱਦਾਂ ਫੇਰ ਪਟਾਕੇ ਪਵਾਉਂਦੇ ਆ?
ਪਟਾਕੇ ਪਵਾ ਦਈਏ, ਮੈਂ ਕਿਹਾ ਅੱਜ ਵਾਹਵਾ ਦਿਨ ਹੋ ਗਏ।
ਵਾਹਵਾ ਦਿਨ ਹੀ ਹੋ ਗਏ ਆ। ਥਾੜ ਥਾੜ ਕਰਾ ਦਈਏ ਅੱਜ। ਅੱਜ ਬੰਦੇ ਘੱਟ ਆਏ ਆ ਨਾ।
ਹੋਰ ਬਹੁਤ।
ਛੁੱਟੀ ਤੋਂ ਬਾਅਦ ਚ ਬੰਦੇ ਘੱਟ ਹੀ ਆਉਂਦੇ ਆ। ਕਹਿੰਦੇ ਸੋਹਣ ਲਾਲ ਹਰਕਿਆ ਫਿਰਦਾ ਅੱਜ, ਚਿੱਟਾ ਕੱਛਾ ਕਹਿੰਦੇ ਫਰਿਆਦ ਹੋਣ ਵਾਲਾ ਪਾਈ ਫਿਰਦਾ ਅੱਜ। ਛੱਡਣਾ ਨਹੀਂ ਕੋਈ ਵੀ ਅੱਜ। ਕੇਲੇ ਕੀ ਆ, ਤੂੰ ਜੱਫਾ ਸਹਿਜ ਕਹਿੰਦਾ ਲਾਉਂਦਾ ਨਹੀਂ ਸੱਪਾਂ ਵਾਲੇ ਵਾਂਗੂ। ਲਾਲਾ ਕਹਿੰਦਾ ਸੱਪਾਂ ਵਾਲਾ ਹੀ ਬਣ ਜਾਣਾ ਅੱਜ। ਉਹ ਵੇ ਆ ਵੀ ਕਹਿੰਦੇ ਔਰਾ। ਨਹੀਂ ਮਾਰਿਆ ਅੱਜ ਵਾਕਈ ਫਰੰਦੀਪੁਰੀ ਵਾਲਾ ਲਾਲੇ। ਕੀ ਵੇਖ ਲਾ ਲਾਲੇ, ਬੁੱਢੇ ਬਾਰੇ ਕਹਿੰਦਾ ਝੋਟਾ। ਆ ਗਿਆ, ਆ ਗਿਆ ਝੋਟਾ, ਆ ਗਿਆ, ਆ ਗਿਆ। ਪੁਰਾਣੇ ਰੰਗਾਂ 'ਚ ਆ ਗਿਆ ਫੇਰ। ਕਿੱਦਾਂ?
ਬਹੁਤ ਵਧੀਆ, ਚੜ੍ਹਦੀ।
ਲੱਗਾ ਜ਼ੋਰ ਜਿਹਾ ਕਿ ਨਹੀਂ?
ਲੱਗਦਾ ਜ਼ੋਰ।
ਹੈਂ? ਸਾਹ ਤੇ ਚੜ੍ਹਿਆ ਨਹੀਂ ਭਾਈ ਤੈਨੂੰ। ਹੈਂ?
ਮੇਰਾ ਸਟੈਮਿਨਾ ਬਣ ਗਿਆ ਨਾ।
ਅਰੇ ਮੈਂ ਹੁਣ ਇੱਧਰੋਂ।
ਵੀਡੀਓ ਔਨ ਆ ਕਿ ਆਫ?
ਅੱਜ ਸਾਡਾ ਕੋਚ ਹੈਗਾ। ਭੱਜਿਆ ਭੱਜਿਆ, ਆ ਜਾ, ਆ ਜਾ, ਦੇਖੋ ਜੀ। ਸ਼ਾਬਾਸ਼, ਸ਼ਾਬਾਸ਼, ਦੇਖੋ ਜੀ, ਛੋਟੇ ਛੋਟੇ ਨਿਆਣੇ ਆਉਂਦੇ ਆ ਮਿਹਨਤ ਲਾਉਣ, ਵੇਖੋ ਕਿੰਨੇ ਜਜ਼ਬੇ ਨਾਲ ਮਿਹਨਤ ਲਾਉਂਦੇ ਆ। ਤੇ ਵੱਡਿਆਂ ਨੂੰ ਵੀ ਬੇਨਤੀ ਆ ਕਿ ਜ਼ਰੂਰ ਆਇਆ ਕਰਨ। ਆਹ ਵੀ ਵੇਖ ਲਓ, ਜਵਾਕ ਉੱਠ ਕੇ 5 ਵਜੇ ਆ ਜਾਂਦੇ ਆ ਤੇ ਪੂਰੀ ਮਿਹਨਤ ਲਾਉਂਦੇ ਆ। ਖਿੱਚ ਖਿੱਚ, ਹੌਲੀ ਹੌਲੀ ਲਾ, ਹੌਲੀ ਹੌਲੀ, ਖਿੱਚ ਕੇ, ਖਿੱਚ ਕੇ।
ਗੇਲੇ ਭਾਜੀ, ਓਕੇ ਰਿਪੋਰਟ ਆ?
ਓਕੇ ਓਕੇ, ਖੁਸ਼ੀ ਖੁਸ਼ੀ ਆ ਗਿਆ ਖੁਸ਼ੀ।
ਚੱਲ ਚੱਲ ਭਾਜੀ, ਖਿੱਚਦੇ ਕੰਮ ਨੂੰ, ਅਸੀਂ ਵੀ ਆਉਨੇ ਰਨਿੰਗ ਲਾ ਕੇ। ਫਿਰ ਲੋਕੀ ਕਹਿੰਦੇ ਆ ਤੁਸੀਂ ਆਪ ਤਾਂ ਵੀਡੀਓ ਹੀ ਬਣਾਈ ਜਾਂਦੇ ਆ, ਸੈੱਟ ਕੋਈ ਲਾਉਂਦੇ ਨਹੀਂ। ਸੈੱਟ ਕਿਉਂ ਨਹੀਂ ਲਾਉਂਦੇ? ਇੱਥੇ ਪੁੱਛੋ ਆ ਕੇ ਕੀ ਭਾਅ ਵਿਕਦੀ ਆ।
ਮਿਹਨਤ ਸਾਰਿਆਂ ਨੂੰ ਜ਼ਿਆਦਾ ਸਾਡੀ ਆ,
ਸਾਡੀ ਆ ਜਿਆਦਾ, ਜਿਹੜਾ ਤੁਹਾਨੂੰ ਆਹ ਸਾਰਾ ਦਿਖਾਉਂਦੇ ਆ, ਪਲੱਸ ਨਾਲ ਮਿਹਨਤ ਲਾਉਂਦੇ ਆ,
ਬਿਲਕੁਲ ਡਬਲ ਮਿਹਨਤ ਪੈਂਦੀ ਆ।
ਡਬਲ ਮਿਹਨਤ ਪੈਂਦੀ ਆ। ਮੁੱਛ ਫੁੱਟ ਗੱਭਰੂ ਕਹਿੰਦੇ, ਲਾਲਾ ਜੱਫੇ ਲੈਂਦੇ ਮੇਲੇ ਲੁੱਟ ਗੱਭਰੂ ਮੇਰੇ ਵੀਰਿਓ।
ਚੱਲ ਚੱਲ ਚੱਲ, ਹੌਲੀ ਹੌਲੀ ਚੱਲ ਚੱਲ ਚੱਲ।
ਚੱਲ ਚੱਲ, ਖਿੱਚਦੇ ਹੌਲੀ ਹੌਲੀ, ਆਰਾਮ ਨਾਲ ਆਰਾਮ ਨਾਲ, ਕੋਈ ਨਾ ਹੌਲੀ ਹੌਲੀ ਤੁਰਿਆ ਜਾ ਭਾਜੀ, ਕੋਈ ਨਾ, ਜ਼ੋਰ ਹੀ ਕਰਨਾ ਮੈਂ ਪਿੰਜਣੀਆਂ ਦਾ।
ਥੋੜਾ ਸਲੋ ਜਿਹਾ ਭੱਜਿਆ।
ਲਵਾਉਂਦੇ ਹੀ ਮਿਹਨਤ ਨੂੰ। ਅੱਜ ਸਾਡਾ ਕੋਚ ਬਿਜੀ ਆ ਉਧਰ।
ਅੱਜ ਨਵਾਂ ਕੋਚ ਹਾਇਰ ਕੀਤਾ। ਇਹ ਆ ਸਾਡੇ ਪਿੰਡ ਦੀ ਸ਼ਾਨ Aman, Aman ramgarhia ਪੇਜ ਆ ਮੁੰਡੇ ਦਾ।
ਆ ਗਿਆ ਰਾਮਗੜੀਆ।
ਇਹ ਪੇਜ ਵੀ ਬਣਾਉਂਦਾ ਜੀ ਤੇ ਵੈਸੇ ਮਿਹਨਤ ਵੀ ਬਹੁਤ ਲਾਉਂਦਾ,
ਪੇਜ ਵੀ ਹੁਣ ਮੋਰ ਵੀ ਬਣਦੇ, ਨਾਲ ਨਾਲ ਮੋਰ ਵੀ ਬਣਦੇ, ਪੂਰਾ ਬਣ ਗਿਆ।
ਮੋਰ ਵੀ ਬਣਦਾ।
ਭਾਜੀ ਅੜੀ ਕਰਦਾ ਇਹ।
ਹਾਂ, ਨਹੀਂ ਕਰਦਾ ਅੱਜ ਸਲੋ ਮੋਸ਼ਨ ਆ।
ਇਹ ਤਾਂ ਕਹਿੰਦਾ ਮੈਂ ਅੜੇ ਕੰਡੇ ਕੱਢਦਾ ਵਾਂ।
ਰਾਜ
ਤੁਹਾਡਾ ਭਲਾ ਹੋ ਜੇ, ਲੈ ਬਹਿਣ ਲੱਗੇ ਸੀ ਮੈਨੂੰ ਹੀ।
ਤੇ ਸਪੀਡ ਹੈ ਨਹੀਂ, ਜ਼ੋਰ ਤਾਂ ਹੈਗਾ ਹੀ ਆ ਤੇਰੇ ਚ।
ਦੂਰ ਭੱਜ, ਲੰਮਾ ਹੋ ਗਏ। ਹਾਂ ਹਾਂ, ਭੱਜ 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 ਭੱਜ।
ਆ ਥੱਲੇ।
ਨੀਵੀਂ ਭੱਜ, ਚੱਲ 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 ਚੱਲ।
ਮੈਂ ਕੋ ਕਿਹਾ ਹੀ ਨਹੀਂ ਮੈਨੂੰ।
ਮੈਂ
ਓਏ ਉਦਾਂ ਮੰਨ ਜਾ ਕਿ ਮੈਂ ਨਹੀਂ ਖੇਡਣਾ ਆਉਂਦਾ, ਜ਼ੋਰ ਕੀ
ਆ ਇੰਦਰ ਮੋਹਨ ਦੇ ਪਵਾੜੇ ਆ ਸਾਰੇ।
ਨੀਵੀਂ ਜੀ ਤੇ ਪਾ ਲੈਣਾ ਜਾਣ ਕੇ।
ਆ ਗਈ ਸਾਲੇ, ਢੋਲ ਤੇ ਵੱਜਦੀ ਨੇ, ਤੂੰ ਨੀਵੀਂ ਪਾ ਲੈਣਾ ਮੋਹਰਿਓ।
ਆਹ ਹੀ ਫੂਕ ਛਕਾਉਂਦਾ ਵਾ।
ਉੱਥੇ ਹੀ ਬਗੈਰ ਕਹਿੰਦਾ ਨੀਵੀਂ ਪਾ, ਭੱਜ ਤੇ ਫੇਰ
ਆ ਦੇਖ ਹੁਣ ਇੱਧਰ, ਇੱਧਰ ਦੇਖੀ, ਇੱਧਰ ਦੇਖ
ਕੋਈ ਸਾਹਿਬ ਆ ਵੀ ਕੋਈ ਕੋਚ ਹੀ ਆਵੇ।
ਓਏ।
ਇੱਧਰ ਰੇਖ, ਉੱਧਰ ਰੇਖ।
ਓਏ ਓਏ, ਇੰਦਰ ਵੱਲ ਦੇਖ ਹੁਣ, ਦੇਖ, ਇਤਨੀ ਤੇਜ਼ ਫੁਰਤੀ ਰੱਖਣੀ ਪੜੇਗੀ ਤੁਝੇ। ਉਹ ਬਹੁਤ ਦੇਖ।
ਬਹੁਤ ਵਧੀਆ ਪਾਲੇ।
ਦੇ ਉਹ ਜਾਫੀ ਤੋੜਦਾ ਕਿ ਦੇਖ ਸਹੀ ਇਹਨਾਂ ਨੇ ਕੀ ਕਰਦਾ। ਉੱਠਦਾ ਜ਼ੋਰ ਤੇ ਮਾਰਾ ਨਾ, ਜ਼ੋਰ ਜਿੰਨਾ ਚਿਰ ਮਾਰਿਆ ਨੇ ਤੇਰਾ ਕੋਈ ਫਾਇਦਾ ਹੀ ਨਹੀਂ।
ਕੋਈ ਸਾਹਿਬ ਤੁਸੀਂ ਤਾਂ ਬੰਦੇ ਭਾਈ ਜਾਂਦੇ ਆ।
ਉਹ ਬੰਦੇ ਬਹਿ ਗਿਆ ਉੱਤੇ, ਇਹਦੀ ਸਪੀਡ ਹੀ ਘਟ ਗਈ ਆ। ਉਹ ਵਧਾਉਣਾ ਅੱਜ। ਹਾਂ ਹਾਂ, ਭੱਜ ਦੂਰ ਹੋ ਗਏ।
ਲਾਲੇ ਕਿੱਦਾਂ ਫੇਰ ਅੱਜ?
ਸੈੱਟ ਆ ਭਾਜੀ।
ਤੇਰੇ ਬੰਦੇ ਆਏ ਨਹੀਂ ਅੱਜ ਸਹਿਜ ਹੋਣੀ।
ਸਹਿਜ ਆਇਆ ਨਹੀਂ, ਕੇਲੇ ਖਵਾਉਂਦਾ ਮਾਰਾ।
ਸਹਿਜ ਕੇਲੇ ਖਵਾਤੇ, ਹੁਣ ਸਹਿਜ ਨੇ ਗਾਂਹ ਕਿਤੇ ਗਾਂਹ ਹਿੱਸਾ ਪਾਇਆ ਵਾ।
ਆ ਇੱਥੇ ਰੁਕਿਆ ਕਰ।
ਇਹ
ਆ ਗਿਆ।
ਆ ਸਹੀ ਆ।
ਸਹੀ ਨਿਗਾ ਉਹਨੂੰ ਫੜ, ਸਹੀ ਆ।
ਨਹੀਂ, ਆਪ ਹੀ ਫੜਿਆ ਮੈਂ ਕਿਹਾ ਅੱਗੇ ਕੱਢੀ ਰੇਡ।
ਅੱਜ ਇੰਨੇ ਕੁ ਬੰਦੇ ਆਏ ਸੀਗੇ, ਪਰ ਮਿਹਨਤ ਪੂਰੀ ਫੁੱਲ ਲਾਉਂਦੇ ਬੰਦੇ ਅੱਜ ਵੀ। ਕੋਈ ਸਾਹਿਬ ਬੰਦੇ ਫਿੱਟ ਕਰਨੇ ਆ, ਕੋਈ ਸਾਹਿਬ ਆ ਵੀ ਬੰਦੇ ਫਿੱਟ ਕਰਨੇ ਆ ਜਿਹੜੇ।
ਮੈਂ ਕਿਹਾ ਕਰਦੇ ਪਏ ਆ, ਦੇਖ ਲਓ ਜਾ ਬੱਚ।
ਚੱਲ ਚੱਲ,
ਗਿੱਟਾ ਫੜ ਕੇ ਲਾ ਇਹਦਾ ਗਿੱਟਾ।
ਜਾਫੀ ਬਣ ਗਿਆ ਹੁਣ।
ਪਾ ਦੇ ਪਿਆ ਤੁਸੀਂ ਹੁਣ। ਛੋਟਿਆ ਤੂੰ ਰੇਡਾਂ ਪਾ ਦੋ ਕੇ।
ਓ ਰਿਆ ਓਏ।
ਆ ਜਾ, ਜਾ ਕਬੱਡੀਆਂ ਪਾਉਣੀਆਂ ਭਾਜੀ ਕਹਿੰਦਾ। ਪੀ ਲੈ ਜਿੰਨਾ ਪਾਣੀ ਪੀਣਾ ਉਹਨਾਂ ਨੇ ਕੱਢਣਾ ਹੁਣ ਪਿਆ ਕੇ ਤੇਰਾ ਪਾਣੀ। ਚੱਲ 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 ਚੱਲ, ਖੈਦੇ ਕੰਮ ਨੂੰ ਖੈਦੇ। ਉਹ ਝੋਟਾ ਆ ਗਿਆ ਕਹਿੰਦੇ ਪਾਣੀ ਪੀ ਕੇ। ਹੁਣ ਪਾਉਂਗਾ ਕਬੱਡੀਆਂ, ਕਰੂੰਗਾ ਦੁਨੀਆ ਦੀਵਾਨੀ ਕਿ ਨਹੀਂ? ਸਪੀਡ ਕਿੰਨੀ?
ਸਪੀਡ ਭਾਜੀ ਬਸ ਬੇੜਾ ਗਰਕ ਆ।
ਬੇੜਾ ਗਰਕ ਅੱਜ। ਅੱਜ ਨਹੀਂ 50 ਦੀ, ਅੱਜ ਕਹਿੰਦਾ ਕਛੂਏ ਦੀ ਚਾਲ ਨਾਲ ਦੁਨੀਆ ਜਿੱਤ ਲੈਣੀ ਆ।
ਨਹੀਂ, ਅੱਜ ਮਸਤ ਮਸਤ ਚਾਲ ਆ।
ਤੇਰੇ ਮਸਤ ਮਸਤ ਦੋ ਨੈਣ, ਪਾ ਕਬੱਡੀ ਫੇ ਜੱਟਾ। ਆ ਚੱਕ ਪੈ ਗਈ ਕਹਿੰਦੇ ਕਬੱਡੀ। ਆ ਲੱਖ ਵਾਲੀ ਆ, ਆ ਲੱਖ ਵਾਲੀ ਆ, ਲਾਸਟ ਰੇਡ ਲੱਖ ਵਾਲੀ ਆ, ਫੈਸਲੇ ਵਾਲੀ ਆ, ਨਾਲੇ ਲੱਖ ਵਾਲੀ ਲਾਸਟ ਕਬੱਡੀ ਆ ਕਹਿੰਦੇ।
ਧਿਆਨ ਟੱਚ ਮਾਰਨੀ। ਉਹ ਤੂੰ ਗਿਆ ਨਹੀਂ ਟੱਚ ਖਾ ਲਗਾ।
ਲੱਖ ਵਾਲੀ ਕੌਡੀ ਦੇ ਕਹਿੰਦਾ ਹੋ ਗਿਆ ਮਿੱਤਰੋ ਸਾਹਨਾ ਵਾਲਾ ਭੇੜਾ, ਉਹ ਲਾਲਾ ਲੱਗ ਗਿਆ ਕਹਿੰਦੇ ਗੱਭਰੂ। ਆ ਵੇ ਆ ਵੇ ਲੱਖ ਵਾਲੀ ਕਬੱਡੀ। 15 ਸਕਿੰਟ ਰਹਿ ਗਏ ਆ,
ਕੱਟ ਕੱਟ ਕੇ ਪੈ ਜਾਣੀ, ਆਰਾਮ ਨਾਲ ਖੜਾ ਰਹੇਂਗਾ, ਡੋਜ ਮਾਰਨੀ।
10 ਰਹਿ ਗਏ ਆ। ਲਾਲੇ ਨੇ ਕਹਿੰਦੇ ਲੱਖ ਦਾ ਜੱਫਾ ਲਾਤਾ ਲਾਲੇ, ਹੁਣ ਥਾਪੀ ਚਾਹੀਦੀ ਲੱਖ ਵਾਲੇ ਦੇ।
ਸਾਲੇ ਨੇ ਅੱਖ ਜੰਗਲ ਮਾਰੀ।
ਆਹ ਵੇ ਅੱਖ ਜੁੰਗਲ ਮਾਰਦੀ, ਇਦਾਂ ਤਾਂ ਨਹੀਂ ਕਬੱਡੀ ਲੈ ਕੇ ਆ ਹੋਣੀ, ਬਾਹਲਾ ਸ਼ੈਤਾਨ।
ਚੀਟਿੰਗ ਕਰਦਾ ਸੀ ਭਾਈ।
ਲੱਖ ਵੇਖ ਕੇ ਵੇਰ ਗਿਆ ਨਾ।
ਅੱਧਾ 50,000 ਇੰਦਰ ਮੋਹਨ ਨੂੰ ਦੇ ਦੇਣਾ ਮੈਂ।
50 ਜਾਂ 50,000 ਕਰ ਲੈਣਾ।
ਪਾਲੇ ਦੇ ਅੱਗੇ ਹੁਣ।
ਲੋਕੀ ਕਹਿੰਦੇ ਇੰਦਰ ਮੋਹਨ ਦੀਆਂ ਵੀ ਗੱਲਾਂ। ਉਹ ਚੱਕ।
ਆ 75,000 ਵਾਲੀ ਆ।
ਇਹ 75,000 ਵਾਲੀ ਆ। 50,000, 50,000। ਭਾਜੀ ਮੈਂ ਤਾਂ ਉਦਾਂ ਹੀ ਕਹਿਤਾ ਸੀ ਕੱਲ ਨੂੰ ਲੈ ਲਈ ਯਾਰ, ਰੱਟਾ ਨਾ ਪਾਈ ਹੁਣ। ਹੈ ਭਾਜੀ? ਭਾਜੀ ਹੈ ਨਹੀਂ 50,000।
1,75,000।
ਭਾਜੀ ਧਾਰ ਸਹੀ ਅੱਜ।
ਚੱਲ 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 ਚੱਲ। ਓ ਬੱਲੇ ਤੇਰੇ, ਕੈਂਚੀ ਮਾਰ, ਕੈਂਚੀ ਨਾਲ ਲੱਤ ਲਾ ਕੇ। ਸ਼ਾਬਾਸ਼। ਓ ਬੱਲੇ ਤੇਰੇ, ਛੱਡਣਾ ਨੀਗਾ। ਬਸ ਬਸ, ਇੱਥੇ ਰੱਖ, ਇੱਥੇ ਗੁੱਟ ਨਹੀਂ ਛੱਡਣਾ। ਥੱਲੇ ਲੱਤ ਫੜ ਇੱਕ, ਬਸ। ਬਹੁਤ ਵਧੀਆ, ਬਹੁਤ ਵਧੀਆ। ਚੱਕ ਪਰਨਾ ਇਹਦਾ। ਰੇਡ ਕਹਿੰਦੇ ਮੇਰੇ ਵੀਰਿਓ ਆ 3100 ਰੁਪਏ ਦੀ ਰੇਡ ਆ। 3100 ਵਾਲੀ ਦੇਖੀਏ, ਇੱਕ ਪਾਸੇ ਇੰਦਰ ਵਾ ਤੇ ਉਹ ਇੰਦਰ ਮੋਹਨ ਲੱਗ ਗਿਆ 3100 ਵਾਲੀ। ਇੰਦਰ ਮੋਹਨ ਭਾਜੀ, ਆ ਵੀ ਉਧਾਰ ਆ ਯਾਰ। ਭਾਜੀ, ਆ ਵੀ ਉਧਾਰ ਆ ਯਾਰ। ਭਾਜੀ, ਰਗੜ ਇਹਨੂੰ।
ਛੱਡ ਦੇ, ਛੱਡ ਦੇ।
ਭਾਜੀ, ਉਧਾਰ ਆ, ਪੈਸੇ ਜਿੱਦਾਂ ਮਰਜ਼ੀ ਰਗੜੀ ਆ, ਮੈਂ ਪੈਸੇ ਨਹੀਂ ਵਧਾਉਣੇਗੇ।
ਪੈ ਗਈ ਆ।
ਜਿੰਨਾ ਚਿਰ ਭਾਈ ਨੇ ਨਾ ਕਿਹਾ।
ਉਹ ਭਰਾਵਾ, ਕੰਨ 'ਚ ਮਿੱਟੀ ਪੈ ਗਈ ਸੱਚੀ।
ਕੋਈ ਨਹੀਂ
ਉਹ ਸਾਹ ਬੰਦ।
ਭਾਈ ਨੇ ਜਿਹਨੂੰ ਕਰਨਾ।
ਭਾਜੀ, ਇਹਨੂੰ ਕਹਿ ਛੱਡ ਦੋ। ਭੱਜੂਗਾ ਮੈਂ, ਉੱਠ ਕੇ ਭੱਜਦਾ, ਚਲੋ।
ਚੱਲ ਭੱਜ ਫਿਰ। ਚੱਲ ਭੱਜ ਉੱਠ ਕੇ। ਉੱਤੇ ਕਰ ਲੈ।
ਮਾਰ ਪੰਪ, ਮਾਰ ਪੰਪ, ਨਿਕਲ ਗਿਆ।
ਓਏ।
ਯਾਰ ਆਪਾਂ ਆ ਬਾਕੀ ਆ ਕੈਸ਼ ਵਾਲੀ ਸੀਗੀ, ਆ ਕੈਸ਼ 3100 ਦੇ ਦੇਣਾ ਆਪਾਂ। ਕਹਿੰਦੇ ਉਹ ਖੜਾ ਈ ਪ੍ਰਮੋਟਰ। ਭਾਜੀ, ਲੱਖ ਤੂੰ ਪਹਿਲਾਂ ਲਾਇਆ ਵਾ, 75,000 ਤੂੰ ਇੱਕ ਲਾਇਆ ਵਾ ਤੇ 3100 ਇੱਕ ਲਾਇਆ ਵਾ।
ਨਾ, ਕੈਸ਼ ਨਹੀਂਗਾ ਕੋਲ।
ਕੈਸ਼ ਭਾਜੀ, ਉਹ ਬਾਊਂਸਰੋ, ਬੰਦਾ ਜਾਵੇ ਨਾ ਬਾਹਰ ਗਰਾਊਂਡ ਚੋਂ।
ਕੈਸ਼ ਨਹੀਂ ਦੇਣਾ। ਆਨਲਾਈਨ ਟ੍ਰਾਂਸਫਰ। ਮੁੰਡਿਆਂ ਦੇ ਅਕਾਊਂਟ ਲੈ ਲਾ ਆਪਾਂ।
ਭਾਜੀ, ਬੰਦਾ ਬਾਹਰ ਨਾ ਜਾਵੇ, ਇਹ ਪੈਸੇ ਲਾਏ ਹੋਏ ਆ।
ਪਹਿਲੇ ਤੇ ਕੋਈ ਨਹੀਂ, ਮਿੱਟੀ ਪਾਉਣ ਆਈ।
ਮੈਂ ਕੰਨ ਦੇ ਪੜਦੇ।
ਆ 3100 ਇਹ ਤੇ ਕੈਸ਼ ਦਵਾਵਾਂਗੇ ਨਾ।
ਉੱਠ ਕੇ ਘੋਲਾ, ਚੱਲ ਛੱਡ, ਛੱਡ ਕੇ।
ਚੱਲ ਘੋਲਦਾ, ਮੈਂ ਘੋਲਦਾ।
ਚੱਲ ਘੋਲ ਫਿਰ।
ਭਾਜੀ, ਧੱਕਾ।
ਭੱਜ ਲੋ ਓਏ।
ਹਾਂਜੀ ਭਾਜੀ, ਦਿਓ ਕੈਸ਼।
ਕੈਸ਼ ਨਹੀਂ ਬਾਈ ਜੀ, ਤੁਹਾਡੇ ਨਾਲ ਗੱਲ ਹੋਈ।
ਨਾ ਨਾ, ਗੱਲ ਨਹੀਂ ਭਾਜੀ, ਤੁਸੀਂ ਬਾਅਦ ਚ ਆਉਂਦੇ ਨਹੀਂ ਯਾਰ।
ਡਿਜੀਟਲ ਜ਼ਮਾਨਾ, ਮੋਦੀ ਸਾਹਿਬ ਨੇ ਵੀ ਕਿਹਾ ਪੇਮੈਂਟ ਕੈਸ਼ ਨਹੀਂ ਕਰਨੀ।
ਕੋਈ ਕੈਸ਼, ਅਸੀਂ ਕੈਸ਼ ਹੀ ਲੈਂਦੇ ਆ।
ਇਸ ਮੁੰਡੇ ਦਾ ਨਾ ਅਕਾਊਂਟ ਨੰਬਰ ਲੈ ਲਈਂ ਤੇ ਉਧਰ ਇੰਦਰ ਮੋਹਨ ਦਾ ਵੀ ਲੈ ਲਈਂ।
ਠੀਕ ਆ ਭਾਜੀ।
ਠੀਕ ਆ।
ਠੀਕ ਆ ਭਾਜੀ, ਪਹੁੰਚ ਜਾਣਗੇ ਅੱਜ।
ਚੱਲ ਆ ਜਾਓ ਓਏ।
ਤਰਪਾਲ ਕਹਿੰਦਾ ਘੋਲ ਘਲਾਈ, ਘੋਲ ਘਲਾਈ ਹੋ ਗਈ ਆ। ਸਾਨ੍ਹਾਂ ਵਾਲਾ ਭੇੜ। ਓ ਵੇ, ਲਾ ਦੇ, ਲਾ ਦੇ ਜੱਸਿਆ।
ਚੱਲ ਆ ਜਾ। ਚੱਲ ਦੁਬਾਰਾ।
ਛੱਡ ਕੇ। ਉਧਰ ਵੀ ਝੋਟੇ ਲੱਗੇ ਹੋਏ ਆ। ਕਿਉਂ? ਬਸ ਬਸ ਹੋ ਗਈ ਆ, ਬਸ ਬਸ ਕਰਾਤੀ ਆ। ਇੱਧਰ ਦੋ ਝੋਟੇ ਹਜੇ ਵੀ ਡਟੇ ਜਾਂਦੇ ਆ। ਜ਼ੋਰ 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 ਡੋਲਾ, ਮਸਲ ਪਿਓਰ। ਓਏ ਲਓ ਜੀ, ਟਾਈਮ ਹੋ ਗਿਆ ਪੂਰਾ ਤੇ ਹੁਣ ਆਪਾਂ ਲਾਵਾਂਗੇ ਜਿਮ। ਅੱਜ ਬੰਦੇ ਘੱਟ ਆਉਣ ਕਾਰਨ ਆਪਾਂ ਹਲਕੀ ਹਲਕੀ ਮਿਹਨਤ ਲਾ ਲਿਆ, ਜ਼ੋਰ ਕਰ ਲਿਆ। ਤੇ ਕੋਚ ਸਾਹਿਬ ਹੁਣੀ ਪੀਂਦੇ ਆ ਚਾਹ ਤੇ ਗੱਲਾਂ ਬਾਤਾਂ ਚੱਲਣ ਡੀਆਂ ਹੁਣ। ਹੁਣ ਆਪਾਂ ਜਾਵਾਂਗੇ ਉਹ ਸਾਹਮਣੇ ਜਿਮ, ਉਹ ਵੇ, ਉਹ ਵੇ ਜਿਮ, ਉਹ ਵੇ ਜਿਮ, ਉਹ ਵੇ।
ਜਿਹੜੇ ਆਪਾਂ ਆਉਂਦੇ ਆ ਜਿਮ ਵੀ ਆਪਦੀ ਸਿਹਤ ਦੀ ਤੰਦਰੁਸਤੀ ਵਾਸਤੇ ਲਾਉਂਦੇ ਆ, ਤਾਂ ਆਪਣੀ ਜੇ ਚੀਜ਼ਾਂ ਨਾ ਬਣੀਆਂ, ਇਹ ਨਾ ਕਿਹਾ ਕਰੋ ਵੀ ਸਰਕਾਰੀ ਆ ਤਾਂ ਭੰਨ ਦਈਏ। ਆਪਣੀਆਂ ਵਾ ਇਹ, ਆਪਦੀਆਂ ਆਪਾਂ ਵਰਤਦੇ ਆ ਨਾ। ਤੇ ਸਾਰਿਆਂ ਨੂੰ ਬੇਨਤੀ ਆ ਵੀ ਜਿਹੜੀ ਚੀਜ਼ ਜਿੱਦਾਂ ਕਿ ਮਾੜੀ ਮੋਟੀ ਤੁਹਾਡੇ ਸਾਹਮਣੇ ਜੇ ਤੁਹਾਨੂੰ ਲੱਗਦਾ ਵੀ ਖਰਾਬ ਹੁੰਦੀ ਆ, ਜੇ ਕਰ ਸਕਦੇ ਠੀਕ ਤਾਂ ਸਹੀ ਆ, ਨਹੀਂ ਤਾਂ ਸਾਨੂੰ ਦੱਸ ਦਿਆ ਕਰੋ।
ਹਾਂ।
ਇਦਾਂ ਵਿੱਚ ਸਿੱਟ ਕੇ ਨਾ ਜਾਇਆ ਕਰੋ। ਹੁਣ ਆਹ ਤੁਸੀਂ ਆਹ ਦੇਖੋ, ਆਹ ਚੀਜ਼ ਆ, ਇਹ ਜੇ ਹੁਣ ਨਟ ਗਵਾਚ ਗਿਆ ਤੇ ਇਹ ਦੁਬਾਰਾ ਇਦਾਂ ਦਾ ਬਣਨਾ ਨਹੀਂ।
ਦੁਬਾਰਾ ਨਟ ਮਿਲਦਾ ਉਹਨੇ ਕਹਾ।
ਇਹ ਚੀਜ਼ਾਂ ਨੂੰ ਨਾ ਤੁਸੀਂ ਧਿਆਨ ਦਿਆ ਕਰੋ, ਘਰੇ ਚੀਜ਼ਾਂ ਸਾਂਭ ਸਾਂਭ ਰੱਖਦੇ ਹੋ ਤੁਸੀਂ।
ਘਰੇ ਵੀ ਜੁੱਤੀ ਝਾੜ ਕੇ ਜਾਂਦੇ, ਇੱਥੇ ਵੀ ਜੁੱਤੀ ਝਾੜ ਕੇ ਸਮਾਨ ਰੱਖਿਆ ਕਰੋ।
ਵੀ ਥੋੜਾ ਧਿਆਨ ਦਿਓ, ਤੁਹਾਡਾ ਹੀ ਆ ਸਾਰਾ ਕੁਝ ਇਹ, ਤੁਹਾਨੂੰ ਚਾਹੀਦਾ ਵੀ ਥੋੜਾ।
ਆ ਵੀ ਉਸਤਾਦ, ਉਦਣ ਦੀ ਤਾਰ ਟੁੱਟੀ ਆ ਤੇ ਇਹਨਾਂ ਕੋਲ ਤਾਰ ਹੀ ਨਹੀਂ ਪਈ ਇੱਕ। ਆਪਾਂ ਲੋਹੀਆਂ ਜਾਂਦੇ, ਉੱਥੇ ਵੀ ਰੁਪਈਆ 1000 ਦਿੰਦੇ ਆ, ਤੇ ਜੇ ਇੱਥੇ ਵੀ ਆਪਾਂ ਰੁਪਈਆ 100-100 ਦੇ ਦਾਂਗੇ ਤੇ ਕੋਈ ਏਡੀ ਵੱਡੀ ਗੱਲ ਨਹੀਂ ਗੀ। ਟੁੱਟ ਗਿਆ ਵਾ?
ਚੂੜੀ ਮਰ ਗਈ ਲੱਗਦਾ।
ਹੈਂ? ਇਹ ਲੱਗਦਾ ਸੰਤ ਭਾਜੀ ਕੋਲ ਜਾਣਾ ਪੈਣਾ। ਲਓ, ਅਸੀਂ ਤੇ ਬਾਹਰ ਮਿਹਨਤ ਲਾਉਂਦੇ ਸੀ, ਅੱਜ ਜਿੰਮ ਲਾਉਣ ਆਏ ਆ ਤੇ ਅੱਜ ਸਾਨੂੰ ਤਾਰਾਂ ਟੁੱਟੀਆਂ ਮਿਲੀਆਂ ਵਾ, ਜੋ ਕਿ ਬਹੁਤ ਮਾੜੀ ਗੱਲ ਆ ਨੌਜਵਾਨਾਂ ਵਾਸਤੇ। ਇਹ ਆਪਣਾ ਹੀ, ਆਪਾਂ ਹੀ ਇਹਦੀ ਟੇਕ ਕੇਅਰ ਕਰਨੀ ਆ। ਲਾਗੇ ਛਾਗੇ ਪਿੰਡਾਂ 'ਚ ਜਿੰਮ ਵੀ ਹੈ ਨਹੀਂ ਇੰਨਾ ਵਧੀਆ, ਜਿੰਨਾ ਵਧੀਆ ਤੁਹਾਨੂੰ ਜਿੰਮ ਮਿਲਿਆ ਹੋਇਆ ਉਹ।
ਜਿਹੜੇ ਬਾਹਰੋਂ ਆਉਂਦੇ ਨਾ, ਉਹ ਦੇਖ ਕੇ ਇਹੀ ਕਹਿੰਦੇ, "ਯਾਰ, ਤੁਹਾਡੇ ਕੋਲ ਸਮਾਨ ਹੀ ਬਹੁਤ ਆ।"
ਆਹੋ, ਤੁਹਾਡੇ ਕੋਲ।
ਤੇ ਲੋਕੀ ਬਾਹਰ ਆਉਂਦੇ, ਸਾਡੇ ਲਾਉਣ ਆਉਂਦੇ ਇੱਥੇ, ਤੇ ਸਾਡੇ ਮੁੰਡੇ ਬਾਹਰ ਜਾਂਦੇ ਆ, ਨਾਲੇ ਉੱਥੇ ਪੈਸੇ ਦਿੰਦੇ ਤੇ ਆਪਦੀਆਂ ਚੀਜ਼ਾਂ ਨੂੰ ਤੋੜਦੇ ਆ।
ਆਹੋ, ਤੇ ਇੱਥੇ ਕੀ ਫਾਇਦਾ ਦੱਸ?
ਇਹ ਤਾਂ ਦੇਖ ਕੇ ਗੁੱਸਾ ਆਉਂਦਾ, ਵੈਸੇ ਤੁਹਾਡਾ ਵੀ ਓਨਾ ਹੀ ਹੱਕ ਆ ਜਿੰਨਾ ਸਾਡਾ ਵਾ, ਪਰ ਚੱਕਰ ਇਹ ਆ ਵੀ ਗੁੱਸਾ ਆਉਂਦਾ ਯਾਰ, ਚੀਜ਼ ਨੂੰ ਤੁਸੀਂ ਸੰਭਾਲਦੇ ਨਹੀਂਗੇ।
ਇਹ ਕਿਸੇ ਦਾ ਥੋੜੀ ਆ ਜਿੰਮ, ਸਾਰਿਆਂ ਦਾ ਸਾਂਝਾ, ਜਾਂ ਕਹਿੰਦੇ ਆ ਮੇਰਾ ਵਾ ਜਾਂ ਭਾਜੀ ਦਾ ਵਾ, ਕਿਸੇ ਦਾ ਨੀਗਾ ਜਿੰਮ। ਇੱਥੇ ਪ੍ਰਧਾਨਗੀ ਕਿਸੇ ਦੀ ਨਹੀਂ, ਆਪਣਾ ਸਾਂਝਾ ਸਮਾਨ ਆ। ਤੇ ਮੇਰੇ ਵੀਰ ਆ ਨਾ, ਜਿਹੜੇ ਜਿੰਮ ਲਾਉਂਦੇ ਹੁੰਦੇ ਆ, ਤਾਂ ਮੇਰੇ ਵੀਰ ਜੇ ਮਾੜਾ ਮੋਟਾ ਖਰਚਾ ਪਾਣੀ ਇਕੱਠਾ ਕਰਕੇ ਰੁਪਈਆ 100-100, 200-200 ਪਾ ਕੇ ਜੋ ਵੀ ਹੈ ਨਾ, ਮਾੜੀ ਮੋਟੀ ਰਿਪੇਅਰ ਜ਼ਰੂਰ ਕਰਿਆ ਕਰੋ ਮਸ਼ੀਨਾਂ ਦੀ ਮੇਰੇ ਵੀਰ, ਇਦਾਂ ਚੰਗਾ ਨਹੀਂ ਲੱਗਦਾ ਮੇਰੇ ਭਰਾ। ਲਓ ਜੀ, ਨਿੱਕੇ ਜਿਹੇ ਵਲੌਗ ਦੀ ਕਰਦੇ ਆ ਇੱਥੇ ਸਮਾਪਤੀ। ਤੇ ਅੱਜ ਇੰਨੀ ਕੁ ਮਿਹਨਤ ਲਾਈ ਏ, ਤੁਹਾਨੂੰ ਦਿਖਾਇਆ ਕਿਸ ਤਰ੍ਹਾਂ ਮੁੰਡਿਆਂ ਨੇ ਗਰਾਊਂਡ ਲਾਈ। ਹੁਣ ਅਸੀਂ ਤੇ ਜਿੰਮ ਜਾ ਗਏ ਆ, ਹਲਕੀ ਹਲਕੀ ਜਿੰਮ ਦੀ ਮਿਹਨਤ ਲਾ ਕੇ ਤੇ ਫਿਰ ਜਾਵਾਂਗੇ ਘਰੇ। ਗਰਾਊਂਡ ਵਾਲੀ ਮਿਹਨਤ ਗਰਾਊਂਡ ਵਾਲੀ ਆ। ਤੇ ਬਾਕੀ ਸਾਡੀਆਂ ਵੀਡੀਓ ਇਸ ਤਰ੍ਹਾਂ ਹੀ ਦੇਖਦੇ ਰਹੋ, ਪਿਆਰ ਦਿੰਦੇ ਰਹੋ, ਨਸ਼ਾ ਛੱਡੋ, ਮਿਹਨਤ ਵੱਲ ਹੋਵੋ, ਤਾਂ ਜੋ ਆਪਦੇ ਸਰੀਰ ਨੂੰ ਤੰਦਰੁਸਤ ਬਣਾ ਸਕੋ। ਇਸੇ ਤਰ੍ਹਾਂ ਹੀ ਸਾਡੇ ਚੈਨਲ ਨੂੰ ਲਾਈਕ, ਫੋਲੋ ਤੇ ਸ਼ੇਅਰ ਕਰੋ, ਤਾਂ ਜੋ ਤੁਹਾਨੂੰ ਇਸੇ ਤਰ੍ਹਾਂ ਨਵੀਆਂ ਤੋਂ ਨਵੀਆਂ ਵੀਡੀਓ ਦਿੰਦੇ ਰਹੀਏ। ਠੀਕ ਆ ਭਾਜੀ।
ਓਕੇ ਆ, ਕਿੱਦਾਂ ਲੱਗਦਾ ਵਰਕਆਊਟ? ਸਹੀ ਲੱਗਦਾ ਨਾ? ਜਿਮ 'ਚ ਵਧੀਆ ਕਿ ਇੱਥੇ?
ਹੈਂ?
ਜਿਮ 'ਚ ਵਧੀਆ ਕਿ ਉੱਥੇ ਬਾਹਰ?
ਬਾਹਰ ਜ਼ਿਆਦਾ ਵਧੀਆ, ਜਿਮ ਵੀ ਵਧੀਆ ਵਾ, ਪਰ ਬਾਹਰ ਜਿਹੜਾ ਨਾ ਗਰਾਊਂਡ 'ਚ ਨਜ਼ਾਰਾ ਆਉਂਦਾ, ਜਿਹੜਾ ਸਰੀਰ ਖਿੱਚਿਆ ਜਾਂਦਾ।
ਹਾਂ। ਆ ਵੀ ਹੁਣ ਭਾਈ ਆਪਣੇ ਨਾਲ ਜੁੜ ਗਿਆ ਵੀ ਭਾਜੀ ਪਹਿਲਾਂ ਜਿਮ ਹੀ ਲਾਉਂਦਾ ਹੁੰਦਾ ਸੀ ਤੇ ਹੁਣ ਵੀ ਜਿਮ ਹੀ ਲਾ ਰਿਹਾ ਵਾ, ਪਰ ਬਾਹਰ ਅਸੀਂ ਐਕਸਰਸਾਈਜ਼ ਲਾਏ ਜਿੰਨੀ ਕਿ ਅੱਜ ਲਵਾਈ ਆ।
ਜੇ ਤਾਂ weight ਘਟਾਉਣਾ ਫੇਰ ਤਾਂ ਬਾਹਰ ਗਰਾਊਂਡ ਲਾਉਣੀ ਪਊ।
ਬਾਕੀ ਸਟੈਮਿਨਾ ਸਟੂਮਨਾ ਬਾਹਰ ਹੀ ਬਣਦਾ ਵਾ। ਬਾਕੀ ਤੁਹਾਨੂੰ ਇਦਾਂ ਦੀਆਂ ਵੀਡੀਓ ਦਿੰਦੇ ਰਵਾਂਗੇ। Stay tuned.
Okay ਜੀ, ਸਤਿ ਸ਼੍ਰੀ Akal.
Okay, bye bye, take care, Sat Sri Akal.